ਸਾਨੂੰ ਦੁੱਖ ਅਫਸੋਸ ਇਸ ਗੱਲ ਦਾ ਕਿ ਜਦ ਸਪੀਕਰ ਹੀ ਬੇਈਮਾਨ ਹੋ ਗਿਆ, ਤਾਨਾਸ਼ਾਹ ਬਣ ਗਿਆ, ਕੈਪਟਨ ਅਮਰਿੰਦਰ ਸਿੰਘ ਤਾਨਾਸ਼ਾਹ ਬਣ ਗਏ। ਇਹਨਾਂ ਨੂੰ ਐਵੇਂ ਜ਼ਬਾਨੀ ਕਹਿ ਦਿੱਤਾ ਕਿ ਅੱਜ ਇਹਨਾਂ ਨੂੰ ਬਿਲਡਿੰਗ 'ਚ ਵੀ ਨਹੀਂ ਵੜਨ ਦੇਣਾ। ਇਹਨਾਂ ਨੂੰ ਹੁਣ ਸਾਡਾ ਬਿਲਡਿੰਗ ਦੇ ਵਿੱਚ ਵੀ ਜਾਣਾ ਇਤਰਾਜ਼ਯੋਗ ਲੱਗਦਾ ਵਾ। ਬਿਲਡਿੰਗ ਨਾ ਤਾਂ ਸਪੀਕਰ ਦੀ ਪਰਸਨਲ ਜਾਇਦਾਦ ਆ, ਨਾ ਕੈਪਟਨ ਅਮਰਿੰਦਰ ਸਿੰਘ ਦੀ ਬਿਲਡਿੰਗ ਆ। ਇਹ ਬਿਲਡਿੰਗ ਹੈਗੀ 2.75 ਕਰੋੜ ਲੋਕਾਂ ਦੇ ਮੁੱਦੇ ਉਠਾਉਣ ਵਾਸਤੇ।
ਪੰਜਾਬ ਜਿਹੜਾ ਮੇਰੇ ਕੇਸਾਂ ਤੋਂ ਜਿਹੜਾ ਪਕੜ ਕੇ ਜਿਹੜਾ ਉਹ ਬਾਹਰ ਕੀਤਾ, ਜਿਹੜੀਆਂ ਪੱਗਾਂ ਰੋਲੀਆਂ ਗਈਆਂ, ਮੈਂ ਅੰਮ੍ਰਿਤਧਾਰੀ ਸਿੱਖਾਂ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਔਰ ਸਾਡੀ ਲੇਡੀਜ਼ ਜਿਹੜੇ ਵਿਧਾਇਕ ਨੇ, ਉਹਨਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਪਰ ਇਹ ਬਹੁਤ ਇਸ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਉੱਥੇ ਮੌਜੂਦ ਨੇ, ਉਹ ਕੁਰਸੀ ਆਪਣੀ ਸੀਟ ਤੇ ਬੈਠੇ ਨੇ, ਉਹਨਾਂ ਵੱਲੋਂ ਕੋਈ ਜਿਹੜੀ ਇਹਦੇ ਤੇ ਪ੍ਰਤੀਕਿਰਿਆ ਜ਼ਾਹਿਰ ਨਹੀਂ ਕੀਤੀ ਗਈ।
ਲੋਕਤੰਤਰ ਤੇ ਸਿੱਖੀ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਬਹੁਤ ਹੀ ਸਰਾਸਰ ਧੱਕਾ। ਇਹਦੇ ਦੋ ਕਾਰਨ ਆ। ਇੱਕ ਤਾਂ ਉਹਨਾਂ ਨੇ ਕੱਲ ਸਪੀਕਰ ਦੇ ਜਵਾਈ ਦੇ ਖਿਲਾਫ ਲੈਂਡ ਮਾਫੀਆ ਦੇ ਜੋ ਡਾਕੂਮੈਂਟ ਪੇਸ਼ ਕੀਤੇ ਆ ਕਿ ਲੈਂਡ ਮਾਫੀਆ ਸਾਰਾ ਉਹ ਰਨ ਕਰ ਰਿਹਾ ਸਪੀਕਰ ਆਪਣੇ ਜਵਾਈ ਦੇ ਰਾਹੀਂ। ਦੂਜਾ ਕਾਰਨ ਕਿ ਕੱਲ ਬਜਟ ਦੇ ਅਸੀਂ ਧੱਜੀਆਂ ਉਡਾ ਕੇ ਦੱਸਿਆ ਕਿ ਕਿਵੇਂ ਨਾਕਾਮ ਬਜਟ ਆ। ਉਸ ਕਰਕੇ ਅੱਜ ਸਾਡੇ ਹੋਰ ਮੈਂਬਰਾਂ ਨੇ ਬੋਲਣਾ ਸੀ, ਸੰਧੂ ਸਾਹਿਬ ਨੇ ਬੋਲਣਾ ਸੀ, ਦੂਜਿਆਂ ਨੇ ਬੋਲਣਾ ਸੀ, ਰਹਿੰਦੀ ਖੁੰਦੀ ਕਸਰ ਜੋ ਬਜਟ ਦੇ ਬਾਰੇ ਕੱਢਣੀ ਸੀ, ਤਾਂ ਕਰਕੇ ਇਹਨਾਂ ਨੇ ਸਾਜ਼ਿਸ਼ ਬਣਾਈ।